ਹੋਰ ਜੀ ਸਰਪੰਚ ਸਾਹਿਬ, ਕੀ ਹਾਲ ਹੈ? ਹੋਰ ਜੀ ਮਾਸਟਰ, ਕੀ ਹਾਲ ਹੈ? ਹੋਰ ਬੜੇ ਭਾਗਾਂ ਵਾਲੇ ਹੋ ਕਿ ਇੱਕ ਇਮਾਨਦਾਰ ਸਰਕਾਰ ਆਈ ਕਿ ਜਿਨ੍ਹਾਂ ਨੇ ਤੁਹਾਡੀ ਚੋਣ ਕੀਤੀ ਮੈਰਿਟ ਦੇ ਆਧਾਰ ਤੇ। ਅੱਜ ਤੁਸੀਂ ਗਿਆਰਾਂ ਨੂੰ ਜਿਹੜੇ ਉਹ ਜੁਆਇਨਿੰਗ ਲੈਟਰ ਦੇਣੇ ਨੇ, ਕੋਈ ਇੱਕ ਬੰਦਾ ਇਹ ਗੱਲ ਕਹਿ ਸਕਦਾ ਹੈ ਕਿ ਜੀ ਅਸੀਂ ਸਿਫਾਰਿਸ਼ ਨਾਲ ਲੱਗੇ ਹਾਂ ਤੇ ਜਾਂ ਪੈਸਾ ਦੇ ਕੇ ਲੱਗੇ ਹਾਂ? ਹੈਗਾ ਕੋਈ ਤੁਹਾਡੇ ਚ ਕਿਸੇ ਤੋਂ ਕੋਈ ਪੈਸਾ ਲਿਆ ਹੋ, ਕਿਸੇ ਨੇ ਕੋਈ ਤੁਹਾਡੀ ਸਿਫਾਰਿਸ਼ ਕੀਤੀ ਹੋ? ਇਹ ਹੁਣ ਹੋਇਆ, ਇਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਹੋਇਆ ਕਿ ਸਾਡੀ ਕੁਆਲਿਟੀ ਨੂੰ ਦੇਖਦਿਆਂ ਹੋਇਆਂ ਸਾਨੂੰ ਉਹਨਾਂ ਨੇ ਪ੍ਰਾਇਓਰਟੀ ਤੇ ਰੱਖ ਕੇ ਮੈਰਿਟ ਦੇ ਆਧਾਰ ਤੇ ਸਾਡੇ ਤੇ ਜ਼ਿੰਮੇਵਾਰੀਆਂ ਲਾਈਆਂ, ਔਰ ਜੋ ਪਾਰਟੀ ਨੇ ਜ਼ਿੰਮੇਵਾਰੀਆਂ ਲਾਈਆਂ, ਜੋ ਮਾਨ ਸਾਹਿਬ ਦੀ ਸਰਕਾਰ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਕਿ ਅਸੀਂ ਜਿਨ੍ਹਾਂ ਨੂੰ ਨੁਮਾਇੰਦਗੀ ਦੇਣ ਜਾ ਰਹੇ ਹਾਂ, ਜਿੱਦਾਂ ਸਰਕਾਰ ਨੇ ਤੁਹਾਡੇ ਤੋਂ ਤੁਹਾਡੀ ਮੈਰਿਟ ਦੇਖ ਕੇ ਤੁਹਾਨੂੰ ਚੁਣਿਆ ਤੇ ਤੁਹਾਨੂੰ ਉਹਨਾਂ ਦਫ਼ਤਰਾਂ ਦੇ ਵਿੱਚ ਬੈਠਣ ਦਾ ਮੌਕਾ ਮਿਲੇਗਾ। ਔਰ ਆਸ ਕਰਦਾ ਮੈਂ ਕਿ ਜਿੱਦਾਂ ਸਰਕਾਰ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਹੈ ਤਾਂ ਤੁਸੀਂ ਵੀ ਸਰਕਾਰ ਦਾ ਜਿਹੜਾ ਹੈਗਾ ਵਿਸ਼ਵਾਸ ਜਿੱਤੋਗੇ ਕਿ ਜਿਸ ਸਰਕਾਰ ਨੇ ਸਾਡੇ ਤੇ ਉਮੀਦਾਂ ਲਾਈਆਂ ਸੀਗੀਆਂ, ਉਹ ਸਰਕਾਰ ਸਾਡੀ ਉਮੀਦ ਤੇ ਖਰਾ ਉਤਰੀ ਹੈ, ਹੁਣ ਅਸੀਂ ਸਰਕਾਰ ਦੀਆਂ ਉਮੀਦਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰੀਏ। ਅਸੀਂ ਪਿੰਡਾਂ ਦੇ ਵਿੱਚੋਂ ਰਹਿਣ ਵਾਲੇ ਲੋਕ ਆਂ, ਬੜੀ ਮੁਸ਼ਕਲ ਦੇ ਨਾਲ ਲੋਕਾਂ ਨੇ ਸਰਕਾਰ ਚੁਣੀ ਹੈ, ਕਿਉਂਕਿ ਪਹਿਲਾਂ ਸਰਕਾਰਾਂ ਆਪਾਂ ਦੇਖਦੇ ਸੀਗੇ, ਪਹਿਲਾਂ ਐਮਐਲਏ ਤੇ ਮੰਤਰੀਆਂ ਦੇ ਚਹੇਤਿਆਂ ਨੂੰ ਨੌਕਰੀਆਂ ਮਿਲਿਆ ਕਰਦੀਆਂ ਸੀ। ਮੈਨੂੰ ਇਹ ਵੀ ਗੱਲ ਦੱਸਦਿਆਂ ਹੋਇਆਂ ਖੁਸ਼ੀ ਹੋ ਰਹੀ ਹੈ ਕਿ ਪਹਿਲਾਂ ਸਾਡਾ ਹਲਕਾ ਜਿਹੜਾ ਉਹ ਪੰਜ ਸੌ ਦੀ ਲੀਡ ਤੇ ਚੱਲ ਰਿਹਾ ਸੀਗਾ। ਪੰਜ ਸੌ ਜਿਹੜਾ ਮੁੰਡੇ ਕੁੜੀਆਂ ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਵਿੱਚ ਜਿਹੜੇ ਭਰਤੀ ਹੋਏ, ਔਰ ਹੁਣ ਜਿਹੜਾ ਉਹ ਛੇ ਸੌ ਪਲੱਸ ਕਰ ਰਿਹਾ ਹੈ। ਇਹ ਤੁਹਾਡੇ ਲਈ ਬੜੇ ਮਾਣ ਦੀ ਗੱਲ ਹੈ ਔਰ ਸਰਕਾਰ ਦੇ ਲਈ ਵੀ ਬੜੀ ਮਾਣ ਦੀ ਗੱਲ ਹੈ ਕਿ ਪਹਿਲੀ ਵਾਰ ਹਲਕੇ ਸ਼ੁਤਰਾਣੇ ਦੇ ਵਿੱਚੋਂ ਇੰਨੇ ਬੱਚਿਆਂ ਦੀ ਜਿਹੜੀ ਉਹ ਚੋਣ ਹੋਈ ਔਰ ਅਲੱਗ-ਅਲੱਗ ਅਦਾਰਿਆਂ ਦੇ ਵਿੱਚ, ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚ ਉਹਨਾਂ ਨੂੰ ਮਾਣ ਸਤਿਕਾਰ ਦਿੱਤਾ ਗਿਆ। ਸੋ ਪਿੰਡਾਂ ਦੇ ਆਪਾਂ ਰਹਿਣ ਵਾਲੇ ਆ, ਇਸ ਚੇਂਜ ਮਾਹੌਲ ਨੂੰ ਹੈ ਜਿਹੜਾ ਉਹ ਚੇਂਜ ਕਰਨਾ ਹੈ ਆਪਾਂ ਸਾਰੇ ਰਲ ਮਿਲ ਕੇ, ਔਰ ਤੁਸੀਂ ਸਾਰੇ ਸੀਡੀਪੀਓ ਸਾਹਿਬ ਦੀ ਨਿਗਰਾਨੀ ਹੇਠ ਹੀ ਕੰਮ ਕਰਨਾ। ਉਮੀਦ ਕਰਦਾ ਕਿ ਤੁਸੀਂ ਆਪਣੀ ਡਿਊਟੀ ਨੂੰ ਜਿਹੜਾ ਉਹ ਇਮਾਨਦਾਰੀ ਨਾਲ ਨਿਭਾਓਗੇ। ਅੱਜ ਤੁਹਾਨੂੰ ਜੁਆਇਨਿੰਗ ਲੈਟਰ ਅਸੀਂ ਦੇਣ ਜਾ ਰਹੇ ਹਾਂ ਔਰ ਬੀਡੀਪੀਓ ਸਾਹਿਬ ਬੈਠੇ ਹੋਏ ਨੇ ਸਾਡੇ ਇੱਥੇ, ਸਾਰੇ ਮੁਲਾਜ਼ਮ ਬੈਠੇ ਹੋਏ ਨੇ, ਹੋਰ ਵੀ ਮੇਰਾ ਭਰਾ ਬੈਠਾ ਹੋਇਆ ਸਤਪਾਲ।
ਔਰ ਮੈਂ ਦਿਲੋਂ ਤੁਹਾਨੂੰ ਮੁਬਾਰਕਬਾਦ ਦਿੰਦਾ ਅੱਜ ਕਿ ਵਧਾਈਆਂ ਹੋਣ ਤੁਹਾਨੂੰ ਕਿ ਅੱਜ ਤੁਸੀਂ ਆਪਣੀਆਂ ਜਿਹੜੀਆਂ ਡਿਊਟੀਆਂ ਨੂੰ ਇਮਾਨਦਾਰੀ ਦੇ ਨਾਲ ਨਿਭਾਓਗੇ। ਕਈ ਬੱਚੇ ਨਾਰਾਜ਼ ਹੋ ਕੇ ਘਰੇ ਬੈਠ ਜਾਂਦੇ ਨੇ ਕਿ ਮੈਂ ਨੌਕਰੀ ਨਹੀਂ ਲੱਗਾ, ਤੇ ਉਹਨਾਂ ਨੂੰ ਮੈਂ ਇੱਕ ਮੈਸੇਜ ਜ਼ਰੂਰ ਦੇਣਾ ਚਾਹੂੰਗਾ ਕਿ ਜਿਹੜੇ ਕਾਫੀ ਲੰਮੇ ਸਮੇਂ ਤੋਂ ਨਾਰਾਜ਼ ਬੈਠੇ ਸੀਗੇ ਦੂਜੀਆਂ ਸਰਕਾਰਾਂ ਤੋਂ, ਉਹ ਵੀ ਮੁੰਡੇ ਆਪਣੇ ਹਲਕੇ ਚੋਂ ਲੱਗੇ ਨੇ, ਪੂਰੇ ਪੰਜਾਬ ਚੋਂ ਲੱਗੇ ਨੇ ਔਰ ਮੈਰਿਟ ਦੇ ਆਧਾਰ ਤੇ ਲੱਗੇ ਨੇ। ਤਾਂ ਮੈਂ ਇਹ ਬੇਨਤੀ ਕਰੂੰਗਾ ਕਿ ਕਦੇ ਵੀ ਬੰਦੇ ਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ ਤੇ ਆਪਣੇ ਮਜ਼ਬੂਤੀ ਦੇ ਨਾਲ ਕਿਸੇ ਵੀ ਫੀਲਡ ਦੇ ਵਿੱਚ ਜਦੋਂ ਤੁਸੀਂ ਉਤਰੋਗੇ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕਾਮਯਾਬੀ ਤੁਹਾਨੂੰ ਹਾਸਲ ਹੋਏਗੀ। ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਦਿੱਕਤ ਆਉਂਦੀ ਹੈ, ਮੈਨੂੰ ਜਦੋਂ ਮਰਜ਼ੀ ਫੋਨ ਕਰੋ, ਤੁਹਾਡੀ ਹਰ ਮੁਸ਼ਕਲ ਦਾ ਜਿਹੜਾ ਮੈਂ ਹੱਲ ਕਰਕੇ ਦਊਂਗਾ ਜੀ। ਸੋ ਫਿਰ ਦੁਬਾਰਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਪੂਰੀ ਗਵਰਨਮੈਂਟ ਵੱਲੋਂ, ਪੂਰੇ ਆਫੀਸਰਾਂ ਵੱਲੋਂ ਤੁਹਾਨੂੰ ਮੇਰੇ ਵੱਲੋਂ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਹਾਂ, ਬੁਲਾ ਲਓ, ਆ ਜਾਓ ਜੀ। ਵਾਹ ਜੀ, ਬਹੁਤ ਮਾਣ ਦੇ ਰਹੀ ਹੈ ਜੀ ਤੁਹਾਡੀ ਬਹੁਤ। ਹਾਂ, ਵਾਹਿਗੁਰੂ, ਆ ਜਾਓ। ਖਾਸ ਕਰ
ਓਕੇ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਇੱਥੇ ਪਹੁੰਚੇ ਹਾਂ ਜੁਆਇਨਿੰਗ ਲੈਟਰ ਲੈਣ ਲਈ ਤੇ ਅਸੀਂ ਧੰਨਵਾਦ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਕੁਲਵੰਤ ਸਿੰਘ ਜੀ ਦਾ ਅਤੇ ਪੂਰੀ ਪੰਜਾਬ ਸਰਕਾਰ ਦਾ, ਜੋ ਕਿ ਸਾਨੂੰ ਇੱਥੇ ਆਉਣ ਲਈ ਬਹੁਤ ਵਧੀਆ ਮੌਕਾ ਦਿੱਤਾ, ਇੱਕ ਬਹੁਤ ਵਧੀਆ ਪਲੇਟਫਾਰਮ ਦਿੱਤਾ ਇਹਨਾਂ ਨੇ ਅੱਗੇ ਵਧਣ ਲਈ।
ਸਿਆ ਅਸੀਂ ਐਮਐਲਏ ਸਰ ਐਮਐਲਏ ਸਾਹਿਬ ਦਾ ਪੂਰੇ ਸਰਕਾਰ।
ਤੇ ਉਮੀਦ ਕਰਦੇ ਹਾਂ ਕਿ ਅਸੀਂ ਅੱਗੇ ਵੀ ਅੱਗ- ਵਧਾਂਗੇ, ਹੋਰ ਵੀ ਅੱਗੇ ਵਧਾਂਗੇ ਤੇ ਹੋਰਾਂ ਨੂੰ ਵੀ ਪੰਜਾਬ ਸਰਕਾਰ ਜੋ ਹੈ ਅੱਗੇ ਵਧਣ ਦਾ ਮੌਕਾ ਦੇਊਗੀ। ਤੇ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਸਰਕਾਰ ਤੇ ਐਮਐਲਏ ਸਰ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਸਾਨੂੰ ਸਾਨੂੰ ਉਹਨਾਂ ਨੇ ਇਸ ਲਾਈਨ ਦੇ ਵਿੱਚ ਵਧਣ ਦਾ ਮੌਕਾ ਦਿੱਤਾ ਤੇ ਅਸੀਂ ਉਹਨਾਂ ਦੀ ਉਮੀਦਾਂ ਤੇ ਖਰੇ ਉਤਰਾਂਗੇ। ਧੰਨਵਾਦ।
ਮੁਬਾਰਕਾਂ ਜੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ।